ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਹਿਬ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆਪਾਂ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਥੋੜ੍ਹੇ ਜਿਹੇ ਹੋ ਗਏ ਲੇਟ ਤੇ ਹੁਣ ਤੇ ਫਿਰ ਹੁਣ ਮੈਂ ਲੱਗੀ ਸੀਗੀ ਸਬਜ਼ੀ ਬਣਾਉਣ, ਮੈਂ ਕਿਹਾ ਚਲੋ ਵੀਡੀਓ ਸ਼ੂਟ ਕਰ ਲਈਏ। ਤੇ ਅੱਜ ਆਪਾਂ ਬਣਾਵਾਂਗੇ ਕਰੇਲੇ ਤੇ ਆਪਾਂ ਨੇ ਚੁੱਲ੍ਹਾ ਤਿਆਰ ਕਰ ਲਿਆ, ਅੱਗ ਬਾਲ ਲਈ ਤੇ ਹੁਣ ਤੇਲ ਪਾ ਲੈਂਦੇ ਪਾ ਲਈ, ਬਸ ਹੁਣ ਤਲ ਲਾਂਗੇ ਆਪਾਂ। ਇੱਥੇ ਇੱਥੇ ਰੋਟੀ ਪਕਾਵਾਂਗੇ, ਬਾਹਰ ਹਵਾ ਲੱਗਦੀ ਅੰਦਰ ਗਰਮੀ ਬਹੁਤ ਆ, ਬਾਹਰ ਹੀ ਪਕਾਉਣਾ। ਤੇ ਸਰ੍ਹੋਂ ਦਾ ਤੇਲ ਹੋ ਗਿਆ ਜੀ ਬਹੁਤ ਮਹਿੰਗਾ, ਇੱਕ ਸੌ ਸੱਤਰ ਰੁਪਏ ਦੀ ਬੋਤਲ ਆਈ ਆ ਇਹ। ਤੇ ਆਪਾਂ ਨੇ ਪਿਛਲੇ ਸਾਲ ਸਰ੍ਹੋਂ ਨਹੀਂ ਬੀਜੀ ਸੀਗੀ ਤੇ ਪਰਾਰ ਸੀਗੀ, ਪਰਾਰ ਆਪਾਂ ਨੇ ਖੁੱਲ੍ਹਾ ਤੇਲ ਵਰਤਿਆ ਤੇ ਐਤਕੀ ਆਪਾਂ ਨੇ ਸਾਰੇ ਸਾਲ ਮੁੱਲ ਲੈ ਕੇ ਵਰਤਿਆ। ਹੁਣ ਗਾਹਾਂ ਨੂੰ ਬਾਬਾ ਸੁੱਖ ਰੱਖੇ ਹੈ ਨਾ, ਤੇ ਐਤਕੀ ਸਰ੍ਹੋਂ ਆਪਾਂ ਬੀਜਾਂਗੇ, ਸਰ੍ਹੋਂ ਲਾਵਾਂਗੇ, ਫਿਰ ਘਰ ਦਾ ਤੇਲ ਹੋ ਜਾਂਦਾ, ਫਿਰ ਵਧੀਆ ਰਹਿੰਦਾ। ਐਤਕੀ ਬੀਜਾਂਗੇ, ਪਿਛਲੀ ਵਾਰ ਲੇਟ ਹੋ ਗਏ ਤਾਂ ਨਹੀਂ ਬੀਜੀ ਸੀਗੀ। ਐਤਕੀ ਆਪਣਾ ਖੇਤ ਖਾਲੀ ਆ, ਆਪਾਂ ਬੀਜ ਦੇਣਾ, ਪਹਿਲੇ ਬੀਜ ਦੇਣੀ ਐਤਕੀ ਗੋਭੀ ਸਰ੍ਹੋਂ ਲਾਵਾਂਗੇ, ਫਿਰ ਤੇਲ ਦੀ ਟੈਨਸ਼ਨ ਨਹੀਂ ਰਹਿੰਦੀ ਹੈਗੀ। ਹੁਣ ਆਹ ਲੈ ਆਉਂਦੇ ਆ ਇੱਕ ਸੌ ਸੱਤਰ ਰੁਪਏ ਦੀ ਬੋਤਲ, ਮੁੱਕ ਜਾਂਦੀ, ਹਫ਼ਤਾ ਵੀ ਨਹੀਂ ਚੱਲਦੀ ਹੁੰਦੀ।
ਕਿਉਂਕਿ ਵਧੀਆ ਕੁਸ਼ਤੀਆਂ ਜਿਹੜੀਆਂ ਚੱਲਦੀਆਂ ਨੇ ਜੀ, ਪਲੱਸ ਇਹਨਾਂ ਦਾ ਪੁਆਇੰਟ ਕਰਾਇਆ ਜਾਣਾ, ਨੋਟ ਕਰਿਓ। ਹਾਂਜੀ ਸਰ, ਕੈਰੀ ਔਨ। ਸ਼ਾਬਾਸ਼ ਸ਼ਾਬਾਸ਼। ਅਗਲੀ ਕੁਸ਼ਤੀ ਦੇ ਲਈ ਹਰਸ਼ ਤੇ
ਇੱਕ ਤੁਹਾਨੂੰ ਪਤਾ ਬੱਚਿਆਂ ਵਾਲਾ ਘਰ ਆ, ਕਦੇ ਬੱਚਿਆਂ ਨੇ ਕੁਛ ਮੰਗ ਲਿਆ ਹੈ ਨਾ ਤਲਿਆ ਹੋਇਆ, ਕਦੇ ਕੁਛ ਬਣਾ ਕੇ ਦੇਣਾ ਪੈਂਦਾ, ਫਿਰ ਤੇਲ ਵੱਧ ਲੱਗਦਾ। ਤੇ ਕੁਛ ਆਪਾਂ ਨੂੰ ਵੀਡੀਓ ਖਾਤਰ ਬਣਾਉਣਾ ਪੈਂਦਾ, ਯੂਟਿਊਬ ਖਾਤਰ ਵੀਡੀਓ ਪਾਉਣੀ ਹੁੰਦੀ, ਤਾਂ ਕਰਕੇ ਇੱਦਾਂ ਹੀ ਤੇਲ ਲੱਗ ਜਾਂਦਾ। ਹੁਣ ਗਾਹਾਂ ਨੂੰ ਆਪਾਂ ਤੇਲ ਹਾਲੇ ਚੁੱਲ੍ਹਾ ਥੋੜ੍ਹਾ ਜਿਹਾ ਗਿੱਲਾ ਹੈ, ਤਾਂ ਕਰਕੇ ਨਹੀਂ ਅੱਗ ਹਾਲੇ ਚੜ੍ਹਦੀ, ਹੌਲੀ ਹੌਲੀ ਚੜ੍ਹਦੀ।
ਹਰ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ, ਹਰ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਵਾਕਈ ਪੰਜਾਬੀਆਂ ਨੇ ਹਰ ਖੇਤਰ ਤੇ ਮੱਲਾਂ ਮਾਰੀਆਂ, ਚਾਹੇ ਗੱਲ ਕੁਸ਼ਤੀ ਦੀ ਹੋਵੇ, ਕਬੱਡੀ ਦੀ ਹੋਵੇ, ਹਰ ਖੇਤਰ ਦੇ
ਕੇਰਾਂ ਤੇਲ ਗਰਮ ਹੋ ਗਿਆ ਨਾ, ਫਿਰ ਮਿੰਟ ਲੱਗਣਾ ਨਾ ਤੜਨ ਨੂੰ, ਤੇ ਮਿੰਟਾਂ 'ਚ ਬਣ ਜਾਣਾ। ਬਾਕੀ ਤੁਹਾਡਾ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਤੇ ਆਪਣੀ ਵੀਡੀਓ ਤੇ ਆਉਂਦੇ ਨੇ ਤੇ ਲਾਈਕ ਸ਼ੇਅਰ ਕਰਦੇ ਨੇ। ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਤੇ ਅੱਜ ਹੈਗਾ ਜੀ ਰਾਣਵਾਂ ਕੁਸ਼ਤੀਆਂ, ਜਿਹੜਾ ਉਸ ਦਿਨ ਮੇਲਾ ਦਿਖਾਇਆ ਸੀ ਜੋਗੀ ਪੀਰ ਦਾ, ਫਿਰ ਮੀਂਹ ਕਰਕੇ ਨਾ ਕੁਸ਼ਤੀਆਂ ਕੈਂਸਲ ਹੋ ਗਈਆਂ ਸੀਗੀਆਂ ਤੇ ਪਾਣੀ ਖੜਾ ਸੀਗਾ, ਤੇ ਅੱਜ ਕੁਸ਼ਤੀਆਂ ਨੇ। ਤੇ ਇੱਧਰ ਆ ਜਾ,
ਹਾਂ।
ਇੱਧਰ ਆ। ਤੇ ਇਹ ਦੇਖੋ ਜਸਕਰਨ ਆਪਣਾ ਜਾ ਕੇ ਆਇਆ ਮੇਲੇ ਰਾਣਵਾਂ ਦੇ, ਕੁਸ਼ਤੀਆਂ ਦੇਖੇ, ਲਾਈਵ ਚੱਲਦਾ ਅੰਦਰ ਲਾਇਆ ਹੋਇਆ ਮੇਰਾ। ਹੈਲੋ ਕਹਿ ਪਹਿਲਾਂ, ਉਧਰ ਆਂਟੀ ਵੀ ਹੈਲੋ ਕਹਿੰਦੀ ਸੀ ਤੈਨੂੰ।
ਹੈਲੋ।
ਤੇ ਇਹ ਮੇਲਾ ਦੇਖ ਕੇ ਲੈ ਕੇ ਤੇ ਇਹ ਲੈ ਕੇ ਆਇਆ ਜਲੇਬੀ। ਖਲਾ ਆਪਣੇ ਸਬਸਕ੍ਰਾਈਬਰਾਂ ਨੂੰ ਮੂੰਹ ਮਿੱਠਾ ਕਰਾ ਦੇ। ਲਓ ਜੀ ਖਾ ਲਓ। ਮੈਂ ਇਹਨੂੰ ਕਿਹਾ ਸੀ ਮੈਂ ਥੋੜ੍ਹੀਆਂ ਜਿਹੀ ਲੈ ਕੇ ਆਈ, ਜ਼ਿਆਦਾ ਨਾ ਲੈ ਕੇ ਆਈ, ਕਿਉਂਕਿ ਥੋੜ੍ਹੀਆਂ ਖਾ ਹੁੰਦੀਆਂ ਨੇ। ਮਿੱਠਾ ਪਹਿਲਾਂ ਆਪਣਾ ਜੀ ਕਰਦਾ, ਜਦੋਂ ਆਪਾਂ ਖਾ ਲੈਂਦੇ ਹਾਂ, ਖਾ ਲਓ ਜੀ,
ਖਾ ਲਓ।
ਮੂੰਹ ਮਿੱਠਾ ਕਰੋ। ਤੇ ਜਦੋਂ ਆਪਾਂ ਨਾ ਖਾਈ ਜਾਂਦੇ ਹਾਂ ਫਿਰ ਇਦਾਂ ਹੁੰਦਾ ਵੀ ਉਹੀ ਦਿਮਾਗ ਜਿਹੇ ਨੂੰ ਚੜ ਜਾਂਦਾ, ਜ਼ਿਆਦਾ ਮਿੱਠਾ ਨਹੀਂ ਖਾ ਹੁੰਦਾ। ਗਰਮ ਗਰਮ ਲੈ ਕੇ ਆਇਆ।
ਆਰਸ਼ ਦੀ ਕੁਸ਼ਤੀ ਹੁੰਦੀ ਆਪਣੇ ਵਾਲੇ ਦੀ ਤਖਰਾਣੇ ਦੀ।
ਹਾਂ ਲਾਈਵ ਚੱਲਦਾ, ਤੁਹਾਨੂੰ ਦਿਖਾਉਂਦੀ ਮੈਂ। ਜੇ ਕਿਸੇ ਨੇ ਦੇਖਣਾ ਹੋਇਆ ਰਾਣਵਾਂ ਦਾ ਲਾਈਵ ਮੇਲਾ, ਪੰਜਾਬੀ ਲਾਈਵ ਟੀਵੀ ਚੈਨਲ ਤੇ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਕੁਸ਼ਤੀਆਂ ਨੇ ਅੱਜ ਬਸ।
ਕਹਿੰਦਾ ਰੰਗ ਬਰੰਗੀਆਂ ਪੱਗਾਂ ਸਰਦਾਰੀ ਕੋਲ ਪੰਜਾਬੀਆਂ ਦੇ, ਵਿੱਚ ਹਵਾਵਾਂ ਗੂੰਜਣ ਮਿੱਠੜੇ ਬੋਲ ਪੰਜਾਬੀਆਂ ਦੇ, ਕਿਤੇ ਪੈਣ ਕਬੱਡੀਆਂ ਔਰ ਕਿਤੇ ਢੋਲ ਪੰਜਾਬੀਆਂ ਦੇ, ਔਰ ਕਿਤੇ ਪੈਣ ਕਬੱਡੀਆਂ ਔਰ ਕਿਤੇ ਢੋਲ ਪੰਜਾਬੀਆਂ ਦੇ। ਵਾਕਈ ਅੱਜ ਮਾਂ ਫਿਰ ਕੁਸ਼ਤੀ ਦੇ ਮੁਕਾਬਲੇ ਜਿਹੜੇ ਇਹਨਾਂ ਮੈਦਾਨਾਂ ਦੇ ਵਿੱਚ ਹੋ ਰਹੇ, ਬੜੀ ਭਾਗਾਂ ਵਾਲੀ ਧਰਤੀ ਹੈ।
ਜਦੋਂ ਆਪਣਾ ਤੇਲ ਗਰਮ ਹੁੰਦਾ ਮੈਂ ਤੁਹਾਨੂੰ ਦਿਖਾ ਕੇ ਲੈ ਕੇ
ਬੱਬਰ ਸ਼ੇਰਾਂ ਦੇ ਢੋਲ ਅੱਜ ਰਾਣਵਾਂ ਦੀ ਧਰਤੀ ਤੇ ਹੋ ਰਹੇ, ਵੱਡਾ ਧੰਨਵਾਦ ਕਰ ਰਹੇ ਆ। ਸਮੁੱਚੀ ਨਗਰ ਕਮੇਟੀ ਦਾ ਕਿ ਇਹ ਧਰਤੀ ਭਾਗਾਂ ਵਾਲੀ ਜਿੱਥੇ ਮੇਲੇ ਲੱਗਦੇ ਨੇ ਔਰ ਧਰਤ ਪਵਿੱਤਰ ਹੋ ਜਾਂਦੀ ਜਿੱਥੇ ਪਹਿਲਵਾਨ ਪੱਟ ਕਰਦੇ ਨੇ।
ਉਧਰ ਕੱਪੜੇ ਧੋਤੇ ਪਏ ਨੇ ਮੈਂ, ਦਿਖਦਾ
ਬੜੀ ਭਾਗਾਂ ਵਾਲੀ ਧਰਤੀ ਹੈ, ਪਾਕ ਪਵਿੱਤਰ ਧਰਤੀ ਹੈ। ਇਸੇ ਨਗਰ ਚੋਂ ਕਹਿ ਲਓ ਵੀ ਤਾਲਬ ਬੜੀ ਗਰੀਬੀ ਚੋਂ ਉੱਠਿਆ ਨੌਜਵਾਨ ਹੈ,
ਅੱਜ ਅਰਸ਼ ਦੀ ਕੁਸ਼ਤੀ ਹੁੰਦੀ। ਆਪਣੀ ਰਾਣਾ ਇਹਨਾਂ ਰਹਿਣ ਦੇ।
ਨਹੀਂ?
ਬੜੀ ਮਿਹਨਤ ਕੀਤੀ ਹੈ ਜਿੱਥੇ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਉਸ ਨੌਜਵਾਨ ਨੇ ਵੀ ਪੂਰੇ ਹਿੰਦੁਸਤਾਨੀ ਬਾਹਰਲੇ ਦੇਸ਼ਾਂ ਤੱਕ ਧੱਕ ਪਾਈ ਹੈ।
ਆ ਦੇਖੋ, ਆ ਸਾਡੇ ਪਿੰਡ ਦਾ ਮੁੰਡਾ ਜਿਹੜਾ ਹੈ ਨਾ ਅਰਸ਼, ਇੱਧਰਲਾ ਆਪਣੇ ਤੱਖਰਾਂ ਦਾ ਮੁੰਡਾ ਇਹ ਪਹਿਲਵਾਨ।
ਔਰ ਰਾਣਵਾਂ ਨਗਰ ਦਾ ਨਾਂ
ਕੀ ਨਾਮ ਇਹਦਾ?
ਅਰਸ਼ ਅਰਸ਼
ਜਿਹੜਾ ਉਸ ਨੌਜਵਾਨ ਨੇ ਰੋਸ਼ਨ ਕੀਤਾ ਹੈ ਆਪਣੀ ਮਿਹਨਤ
ਅਰਸ਼।
ਮੈਂ ਜਿਹੜਾ ਲਾਲ ਲਾਲ ਲੰਗੋਟੇ ਵਾਲਾ
ਦੇ ਨਾਲ। ਤਾਲਬ ਤੇ ਨਿਸ਼ਾਂਤ ਵੀ ਜਿਹੜੇ ਤਿਆਰ ਹੋ ਜਾਣਗੇ, ਪੱਚੀ ਤੋਂ ਤੀਹ ਮਿੰਟ ਦਾ ਸਮਾਂ।
ਹਾਂ ਪਹਿਲਵਾਨ ਹੈ ਆਪਣੇ ਪਿੰਡ ਦਾ। ਪਿਛਲੀ ਵਾਰ ਜਿੱਤਿਆ ਸੀ ਨਾ,
ਬਣਾ।
ਜੋਤੀ ਤੇ ਪ੍ਰਿੰਸ ਆਓ ਜਲਦੀ ਨਾਲ, ਦਸ ਤੋਂ ਪੰਦਰਾਂ ਮਿੰਟ ਦਾ ਸਮਾਂ ਪਹਿਲਵਾਨ ਜੀ ਆਓ ਜਲਦੀ ਨਾਲ।
ਪਿਛਲੀ ਵਾਰ ਜਿੱਤਿਆ ਸੀਗਾ, ਐਤਕੀ ਦੇਖਦੇ ਆ।
ਬਾਈ ਸਵੀਰ ਬੋਲੇ ਜਾਂਦੀ ਸਵੀਰ ਆਓ ਜਲਦੀ ਨਾਲ।
ਲਓ ਜੀ ਹਾਂਜੀ, ਇੱਥੇ ਮੈਂ ਲੱਗ ਗਈ ਸੀਗੀ ਆਟਾ ਛਾਨਣ। ਮੈਂ ਕਿਹਾ ਵੀ ਜਿੰਨਾ ਚਿਰ ਮਤਲਬ ਆਪਣੇ ਇੱਕ ਵਾਰ ਦੇ ਕਰੇਲੇ ਮੈਂ ਵਿੱਚ ਪਾਇਆ ਸੀਗੀ, ਵੀ ਚਲੋ ਜਿੰਨਾ ਚਿਰ ਉਹ ਰੜਦੇ ਨੇ ਨਾ, ਉਨਾ ਚਿਰ ਆਪਾਂ ਆਟਾ ਗੁੰਨ ਕੇ ਰੱਖ ਦਈਏ, ਆਟਾ ਸੈੱਟ ਆ ਜਾਊਗਾ। ਜਦੋਂ ਨਾ ਆਟਾ ਗੁੰਨ ਕੇ ਰੱਖਿਆ ਹੋਵੇ, ਫਿਰ ਦੁਬਾਰਾ ਮੁੱਕੀ ਦਈਏ, ਫਿਰ ਸੈੱਟ ਆ ਜਾਂਦਾ ਅਤੇ ਰੋਟੀਆਂ ਬਹੁਤ ਸੋਹਣੀਆਂ ਲੈਂਦੀਆਂ ਨੇ ਫਿਰ ਕੂਲੀਆਂ ਕੂਲੀਆਂ। ਨਹੀਂ ਨਹੀਂ ਰੋਟੀ ਵਧੀਆ ਆਉਂਦੀ ਹੈਗੀ ਜੇ ਜਦੇ ਗੁੰਨ ਕੇ ਜਦੇ ਲੱਗ ਜਾ। ਅਤੇ ਇੱਥੇ ਮੈਂ ਲੱਗੀ ਹੋਈ ਸੀਗੀ ਆਟਾ ਗੁੰਨਣ ਅਤੇ ਵਿੱਚ ਨਾ ਆਵਾਜ਼ ਆ ਰਹੀ ਸੀ, ਤੁਹਾਨੂੰ ਦਿਖਾਇਆ ਨਾ ਮੈਂ, ਰੈਣਮਾ ਦਾ ਮੇਲਾ ਚੱਲ ਰਿਹਾ ਸੀਗਾ, ਉਹਦਾ ਲਾਈਵ ਲਾਇਆ ਹੋਇਆ ਸੀਗਾ। ਫਿਰ ਉਹਦੀ ਕਮੈਂਟਰੀ ਬਹੁਤ ਤੇਜ਼ ਬੋਲ ਰਹੇ ਸੀਗੇ, ਉਹ ਆਵਾਜ਼ ਉੱਚੀ ਕਰੀ ਹੋਈ ਸੀ ਨਾ, ਅਤੇ ਇੰਨੀ ਫਿਰ ਆਵਾਜ਼ ਆ ਰਹੀ ਸੀਗੀ ਵਿੱਚੋਂ, ਫਿਰ ਮੈਂ ਤਾਂ ਹੀ ਆਵਾਜ਼ ਕੱਟਤੀ। ਮੈਂ ਕਿਹਾ ਚਲੋ ਮੈਂ ਵਾਇਸ ਓਵਰ ਕਰ ਦੂੰਗੀ। ਅਤੇ ਇੱਥੇ ਮੈਂ ਲੱਗੀ ਹੋਈ ਸੀਗੀ ਆਟਾ ਗੁੰਨਣ, ਜਸਕਰਨ ਵੀ ਆ ਗਿਆ ਸੀਗਾ ਕੁਛ ਦੱਸਣ ਮੈਨੂੰ, ਅਤੇ ਉਹ ਕਹਿੰਦਾ ਮੰਮੀ ਇੱਕ ਮਿੰਟ ਵੀਡੀਓ ਰੋਕ, ਫਿਰ ਮੈਂ ਰੋਕਤੀ ਸੀਗੀ। ਮੈਂ ਕਿਹਾ ਚਲੋ ਬਾ ਦੁਬਾਰਾ ਬਣਾ ਲੂੰਗੀ। ਜਸਕਰਨ, ਤੂੰ ਤਾਂ ਖਾ ਲੈਂਦਾ ਨਾ ਕਰੇਲੇ, ਹਨਾ?
ਹੂੰ ਹੂੰ।
ਕਿ ਤੂੰ ਵੀ ਵਿੱਚੋਂ ਕੱਢ ਕੇ ਖਾਣਾ ਮਸਾਲਾ? ਕਹਿੰਦਾ ਖਾ ਲੈਂਦਾ ਤੂੰ ਤਾਂ, ਹਨਾ?
ਮਸਾਲਾ।
ਮਸਾਲੇ ਖਾਏਗਾ?
ਹੂੰ।
ਵਿੱਚੋਂ ਨਹੀਂ ਖਾਏਗਾ ਨਾ? ਆਹ ਬਾਹਰੋਂ ਇਹ ਤਾਂ ਇੰਨੇ ਵਧੀਆ ਹੁੰਦੇ ਨੇ ਖਾਣ ਨੂੰ। ਇਹ ਇਹ ਨਾ ਬਹੁਤ ਬਿਮਾਰੀਆਂ ਦਾ ਹੱਲ ਕਰਦੇ ਨੇ। ਖਾਣ ਨੂੰ ਕਰੇਲੇ ਵਧੀਆ ਹੁੰਦੇ ਨੇ ਸਿਹਤ ਲਈ, ਤੁਸੀਂ ਖਾਂਦੇ ਨਹੀਂ। ਤੂੰ ਸਾਈਕਲ ਲੈ ਕੇ ਗਿਆ ਸੀ?
ਸਕੂਟਰੀ ਦਾ।
ਕਿ ਅੱਛਾ, ਉਹ ਜੋਤ ਨਾਲ ਜਾ ਕੇ ਆਇਆ ਹੈ।
ਸਾਈਕਲ ਤੇ ਮੈਂ ਕਦੇ ਜਾਊਂਗਾ।
ਅੱਛਾ,
ਕਰੇਲੇ।
ਸਾਈ ਉੱਥੇ ਤਾਂ ਬਾਹਰ ਤਾਂ ਕੱਢੀ ਸੀ ਤੈਂ।
ਉਹ ਕਦ ਦੀ ਖੜੀ ਆ।
ਹੁਣ ਤਾਂ ਨਾ ਜਦੋਂ ਦੇ ਮੀਂਹ ਪੈ ਰਹੇ ਸੀ ਤੇ ਤੁਹਾਨੂੰ ਪਤਾ ਹੀ ਹੈ ਕਿੰਨੇ ਮੀਂਹ ਪੈ ਰਹੇ, ਆਪਣੇ ਪਾਣੀ ਪਾਣੀ ਹੋਇਆ ਪਿਆ ਸੀਗਾ, ਆਲੇ ਦੁਆਲੇ ਹੜ੍ਹ ਵਗੈਰਾ ਆਏ ਹੋਏ ਸੀਗੇ, ਅਤੇ ਉਦੋਂ ਦਾ ਹੀ ਚੁੱਲ੍ਹਾ ਆਪਣਾ ਬੰਦ ਪਿਆ ਸੀਗਾ। ਬਹੁਤ ਟਾਈਮ ਬਾਅਦ ਮਿੱਟੀ ਲਾ ਕੇ ਸਮਾਰ ਕੇ ਫਿਰ ਚੁੱਲ੍ਹਾ ਤਿਆਰ ਕਰਿਆ ਅਤੇ ਅੱਜ ਬਾਲਿਆ ਹੈ ਨਾ। ਅਤੇ ਪਹਿਲਾਂ ਥੋੜ੍ਹੀ ਅੱਗ ਹੌਲੀ ਓ ਬਲੀ ਆ ਜਦੋਂ ਕਰੇਲੇ ਭੁੰਨਦੇ ਸੀਗੇ, ਅਤੇ ਬਾਅਦ ਤਾਂ ਰੋਟੀ ਬਹੁਤ ਵਧੀਆ ਰਹੀ ਲਹੀ ਆ, ਚੁੱਲ੍ਹਾ ਪੱਕ ਗਿਆ ਸੀਗਾ। ਅਤੇ ਅੱਜ ਨਾ ਇੰਨੇ ਦਿਨਾਂ ਬਾਅਦ ਚੁੱਲ੍ਹੇ ਦੀ ਰੋਟੀ ਖਾ ਕੇ ਬਹੁਤ ਵਧੀਆ ਲੱਗਿਆ। ਵੈਸੇ ਤਾਂ ਆਪਣੇ ਗੋਬਰ ਗੈਸ ਆ, ਫਿਰ ਵੀ ਜਿਹੜੇ ਚੁੱਲ੍ਹੇ ਦਾ ਸਵਾਦ ਹੁੰਦਾ ਵੱਖਰਾ ਹੀ ਹੁੰਦਾ। ਮਿੱਟੀ ਦੀ ਹੈ ਨਾ ਸਮੈਲ, ਰੋਟੀ ਰੜੀ ਹੋਵੇ, ਐਨ ਵਿੱਚੋਂ ਫੁੱਲ ਕੇ ਆਈ ਹੋਵੇ, ਫਿਰ ਬਹੁਤ ਵਧੀਆ ਲੱਗਦੀ ਹੈ ਚੁੱਲ੍ਹੇ ਦੀ ਰੋਟੀ ਜ਼ਿਆਦਾ, ਯਾਨੀ ਕਿ ਗੈਸ ਨਾਲੋਂ ਵੱਧ ਸਵਾਦ ਲੱਗਦੀ ਆ। ਅਤੇ ਬਸ ਹੁਣ ਆਪਾਂ ਚੁੱਲ੍ਹੇ 'ਤੇ ਕੰਮ ਕਰਿਆ ਕਰਾਂਗੇ। ਅਤੇ ਇੱਥੇ ਬਸ ਹੁਣ ਹਨੇਰਾ ਹੋ ਗਿਆ ਸੀਗਾ, ਮੈਂ ਥੋੜ੍ਹੀ ਜਿਹੀ ਕਲਿੱਪ ਬਣਾ ਲਈ ਸੀ। ਬਾਕੀ ਜੀ ਆਪਾਂ ਆਪਣੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅਤੇ ਬਸ ਹੁਣ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਹੁਣ ਤਾਂ ਪਰਮਾਤਮਾ ਸਾਰੇ ਪਾਸੇ ਸੁੱਖ ਸ਼ਾਂਤੀ ਬਣਾਈ ਰੱਖੀ। ਬਹੁਤ ਜ਼ਿਆਦਾ ਮੀਂਹ ਪੈ ਗਏ, ਬਹੁਤ ਜ਼ਿਆਦਾ ਪਾਣੀ ਆ ਗਿਆ, ਹੁਣ ਤਾਂ ਤੰਦਰੁਸਤੀਆਂ ਬਖਸ਼ੀ ਸਭ ਨੂੰ, ਹੈ ਨਾ। ਅਤੇ ਲਓ ਜੀ, ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।